ਸੰਦੀਪ, ਆ ਕੀ ਪੁੱਤ ਕਰਨ ਡਿਆ ਵਾ ਤੂੰ? ਆ ਗੰਢਾ ਦੇਈ ਜਾਣ ਡਈ ਆ।
ਮੰਮੀ, ਮੈਨੂੰ ਨਾ ਬੜਾ ਮਜ਼ਾ ਆਉਣ ਡਿਆ ਸੀ।
ਵੇ ਸ਼ਦੈਣ ਹੋਈ ਕਿਤੇ।
ਵੇਖ ਮੰਮੀ, ਵੇਖ ਕੇ ਕੀ ਬਣ ਗਿਆ ਦੇਖਿਆ।
ਏਦਾਂ ਥੋੜਾ ਕਰੀਦਾ ਹੁੰਦਾ ਵਾ। ਸੰਦੀਪ, ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਆ ਵੀ ਮੈਂ ਨਾ ਤੇਰਾ ਰਿਸ਼ਤਾ ਲੱਭਣਾ ਵਾ ਹੁਣ, ਕੋਈ ਸੋਹਣਾ ਜਿਹਾ ਮੁੰਡਾ ਵੇਖ ਕੇ ਨਾ ਤੇ ਤੇਰਾ ਮੈਂ ਹੁਣ ਰਿਸ਼ਤਾ ਕਰ ਦੇਣਾ ਵਾ।
ਮੰਮੀ, ਮੈਂ ਨਹੀਂ ਵਿਆਹ ਵਿਊ ਕਰਾਉਣਾ।
ਨਹੀਂ ਪੁੱਤ, ਮੇਰੀ ਹੁਣ ਉਮਰ ਹੋ ਗਈ ਆ, ਮੇਰਾ ਕੀ ਪਤਾ ਇਹਲਾ ਫੜ ਕਿਹੜੇ ਵੇਲੇ ਹੋ ਜਾਣਾ ਵਾ, ਤੇ ਮੈਂ ਹੁਣ ਇਹ ਆ ਵੀ ਤੇਰਾ ਮੈਂ ਆਪਣੇ ਹੱਥੀਂ ਕਰ ਜੂੰਗੀ।
ਮੰਮੀ, ਐਵੇਂ ਮਾਰੀ ਜਾਂਦੇ ਤੁਸੀਂ, ਮੈਂ ਨੀ ਗਾ ਵਿਆਹ ਵਿਊ ਕਰਾਉਣਾ, ਕਿਤੇ ਨਹੀਂ ਜਾਂਦੇ ਤੁਸੀਂ, ਇੱਥੇ ਹੀ ਰਹਿਣਾ ਮੇਰੇ ਕੋਲ।
ਨਹੀਂ ਪੁੱਤ, ਕਰਨਾ ਵਾ ਹੁਣ, ਤੂੰ ਹੁਣ ਸਿਆਣੀ ਹੋਈ ਆ।
ਮੰਮੀ, ਬਥੇਰੀ ਉਮਰ ਪਈ ਹੈ ਜੇ ਮੇਰੀ।
ਪੁੱਤ, ਤੇਰੀ ਤੇ ਉਮਰ ਸੁੱਖ ਨਾਲ ਹੁਣ ਬਥੇਰੀ ਆ ਜੇ, ਤੇ ਮੇਰਾ ਕੀ ਪਤਾ ਵਾ ਕਿਹੜੇ ਵੇਲੇ ਸਾਹ ਆਇਆ ਆਇਆ, ਨਾ ਆਇਆ ਤਾਂ ਨਾ ਸਹੀ। ਜੀ ਮੇਰੀ ਜ਼ਿੰਮੇਵਾਰੀ ਸਿਰ ਤੇ ਪਈ ਆ ਨਾ, ਮੈਂ ਨਹੀਂ ਵੀ ਇਹ ਪੂਰੀ ਹੋ ਜੇ ਹੁਣ।
ਚੱਲ ਮੰਮੀ, ਵੇਖ ਲਓ ਜਿੱਦਾਂ ਤੁਸੀਂ ਕਰਨਾ ਵਾ ਨਾ ਕਰ ਲਓ।
ਤੇ ਮੇਰਾ ਵੀ ਜੀ ਕਰਦਾ ਵਾ ਵੀ ਮੈਂ ਸਾਰੇ ਸ਼ਗਨ ਵਿਹਾਰ ਤੇਰੇ ਕਰਾਂ, ਆਪਣੇ ਹੱਥੀਂ ਕਰ ਜਾਵਾਂ। ਕੀ ਪਤਾ ਵਾ, ਕੱਲੀ ਕੱਲੀ ਤੇ ਮੇਰੀ ਧੀ ਆ, ਤੇ ਜੇ ਹੁਣ ਮੈਂ ਨਾ ਕਰੂੰਗੀ ਤੇ ਕੌਣ ਕਰੇਗਾ ਫਿਰ?
ਮੰਮੀ, ਮੈਨੂੰ ਨਹੀਂ ਤੁਹਾਡੀ ਗੱਲ ਦੀ ਸਮਝ ਆਉਂਦੀ।
ਕਿਉਂ ਨਹੀਂ ਲੱਗਣ ਦੀ ਤੈਨੂੰ ਸਮਝ? ਤੈਨੂੰ ਸਾਰੀ ਸਮਝ ਆਉਣ ਡਈ ਆ।
ਮੰਮੀ, ਨਾਲੇ ਮੈਨੂੰ ਦੱਸੋ ਵਿਆਹ ਕੀ ਹੁੰਦਾ ਵਾ?
ਵਿਆਹ ਪੁੱਤ ਕਰਕੇ ਬਗਾਨੇ ਘਰ ਜਾਈਦਾ ਵਾ, ਫਿਰ ਉਹ ਮੁੰਡਾ ਹੁੰਦਾ ਵਾ, ਵਿਆਹ ਕੇ ਲੈ ਜਾਂਦਾ ਵਾ।
ਮੰਮੀ, ਮੈਂ ਨਹੀਂ ਵਿਆਹ ਵਿਊ ਕਰਾਉਣਾ, ਮੈਂ ਇੱਥੇ ਹੀ ਰਹਿਣਾ ਵਾ।
ਨਾ ਪੁੱਤ, ਇਸ ਤਰ੍ਹਾਂ ਇਸ ਤਰ੍ਹਾਂ ਨਹੀਂ ਕਰਨਾ।
ਮੈਂ ਤਾਂ ਵਿਆਹ ਕਰਾਉਣਾ ਵਾ ਜੇ ਮੈਨੂੰ ਇੱਥੇ ਰੱਖੋਗੇ ਤੇ।
ਨਹੀਂ ਪੁੱਤ, ਮੈਂ ਕੋਈ ਘਰ ਚੰਗਾ ਵੱਡਾ ਜਿਹਾ ਲੱਭ ਕੇ ਨਾ ਤੇ ਉੱਥੇ ਤੇਰਾ ਕਰਨਾ ਵਾ।
ਜਾ ਮੰਮੀ, ਕੰਮ ਕਰ ਆਪਣਾ ਜਾ ਕੇ, ਮੈਂ ਨਹੀਂ ਵਿਆਹ ਵਿਊ ਕਰਾਉਣਾ, ਆ ਲੈ ਜਾ ਨਾਲੇ।
ਇਹਨੂੰ ਤਾਂ ਮੈਂ ਲੈ ਜਾਨੀ ਆ ਤੇ ਫਿਰ ਉਹ ਤੇ ਤੈਨੂੰ ਕਰਨਾ ਕਰਾਉਣਾ ਹੀ ਪੈਣਾ ਵਾ। ਕੋਈ ਖਾਣਾ ਵਾ ਤੇ ਮੈਨੂੰ ਦੱਸ ਦੇ, ਰੋਟੀ ਰਾਟੀ ਖਾਣੀ ਆ? ਮੈਂ ਲਿਆਵਾਂ?
ਜਾ ਮੰਮੀ, ਮੈਂ ਨਹੀਂ ਕੁਝ ਵੀ ਖਾਣਾ।
ਮੈਂ ਗਰਮ ਗਰਮ ਲਾ ਕੇ ਲਿਆਉਣੀ ਆ ਫੁਲਕਾ ਤੇਰੇ ਲਈ।
ਨਹੀਂ ਨਹੀਂ, ਖਾ ਲਓ ਤੁਸੀਂ ਆਪੇ ਹੀ।
ਚੱਲ ਕੋਈ ਨਹੀਂ, ਬਹਿ ਫਿਰ ਮੰਨ ਲੈ ਇੱਥੇ। ਚੱਲ ਇਹ ਤਾਂ ਮੰਨ ਗਈ ਆ, ਇਹ ਤੇ ਹੁਣ ਚੱਲ ਮੇਰੇ ਵਾਸਤੇ ਹੋ ਗਈ ਆ। ਹੁਣ ਰਹਿ ਗਿਆ ਮੁੰਡੇ ਦਾ ਕੰਡਾ ਕੱਢਣ ਵਾਲਾ, ਜੇ ਤੇ ਮੰਨ ਜੇਗਾ ਤੇ ਠੀਕ, ਇਹਦਾ ਤੇ ਮੈਂ ਕੰਮ ਕਰਤਾ ਵਾ, ਉਹਦਾ ਵੀ ਇੱਕ ਵਾਰੀ ਹੁਣ ਕੰਡਾ ਕੱਢ ਦੂੰਗੀ।
ਰੁਪਿੰਦਰ,
ਹਾਂਜੀ।
ਇੱਧਰ ਆ, ਮੇਰੀ ਗੱਲ ਸੁਣ।
ਆਉਣੀ ਇੱਕ ਮਿੰਟ।
ਜਿੱਧਰ ਗਿਆ ਸੀ ਉਹ ਤਾਂ ਕੰਮ ਹੋਇਆ ਨਹੀਂ ਆ।
ਕਿੱਥੇ ਗਏ ਸੀ ਤੁਸੀਂ?
ਉਹ ਕੰਮ ਹੀ ਮਾੜਾ ਜਿਹਾ ਸਰਪੰਚ ਨਾਲ।
ਅੱਛਾ।
ਤੇ ਮੇਰੀ ਗੱਲ ਸੁਣ, ਮੈਂ ਤੇ ਆਉਂਦਾ ਆਉਂਦਾ ਇੱਕ ਗੱਲ ਹੋਰ ਸੋਚਣ ਡਿਆ ਸੀ।
ਦੱਸੋ ਕਿਹੜੀ ਗੱਲ ਆ?
ਮੈਂ ਕਿਹਾ ਸੰਦੀਪ ਨੂੰ ਅਸੀਂ ਇੱਥੇ ਨਾ ਲੈ ਆਈਏ। ਤੈਨੂੰ ਪਤਾ ਵਾ ਸੱਸ ਉਹਦੀ ਅੱਗੇ ਨਹੀਂ ਚੰਗਾ ਚਾਹੁੰਦੀ ਉਹਨੂੰ, ਹੈਂ, ਤੇ ਮੁੰਡਾ ਵੀ ਕੰਮ ਤੇ ਚੱਲ ਜਾਂਦਾ ਵਾ।
ਗੱਲ ਤੇ ਉਹਦਾ ਨਾ ਤੁਹਾਡੀ ਵੀ ਠੀਕ ਆ।
ਉਹ ਆਹੋ, ਦਿਮਾਗ ਤੇ ਉਹਦਾ ਕੰਮ ਨਹੀਂ ਕਰਦਾ।
ਚੱਲ ਇਹ ਆ ਵੀ ਹੁਣ ਜੇ ਭਾਜੀ ਆ, ਉਹ ਵੀ ਵਿਚਾਰੇ ਬਾਹਰ ਅੰਦਰ ਚਲ ਜਾਂਦੇ ਆ, ਪੈਲੀ ਬੰਨੇ ਵੱਲ ਵੀ ਫੇਰਾ ਮਾਰਨਾ ਪੈਂਦਾ ਵਾ, ਤੇ ਇਦਾਂ ਦੇ ਕੰਮ ਔਖਾ ਹੀ ਆ।
ਆਹੋ। ਹੂੰ
ਤੇ ਸੱਸ ਉਹਦੀ ਤੇ ਜਿੱਦਾਂ ਉਧਰ ਬੋਲੀ ਸੀ ਨਾ, ਉਹ ਕਿੱਥੇ ਸਾਂਭਦੀ ਹੋਣੀ ਆ, ਜਿੱਦਾਂ ਦੇ ਮੈਨੂੰ ਕੰਮ ਲੱਗਦੇ ਆ ਉਹਦੇ। ਤੇ ਕੋਈ ਨਹੀਂ ਆ, ਜੇ ਤੈਨੂੰ ਲੱਗਣ ਦਿਆ ਵਾ ਨਾ, ਤੇ ਤੁਸੀਂ ਸੰਦੀਪ ਨੂੰ ਲੈ ਆਓ ਇੱਥੇ।
ਮੇਰੇ ਨਾਲ ਨਹੀਂ ਰੁਪਿੰਦਰ ਉਹਨੇ ਆਉਣਾ। ਉਹ ਤੇ ਉਦਣ ਮੈਂ ਗਿਆ ਸੀ ਤੇ ਧੱਕੇ ਮਾਰਦੀ ਸੀ ਮੈਨੂੰ ਵੀ ਕੌਣ ਵਾ ਤੂੰ, ਨਾ ਦਲਜੀਤ ਨੂੰ ਪਛਾਣਦੀ, ਤੇ ਤੂੰ ਮੇਰੇ ਨਾਲ ਚੱਲ, ਹੋ ਸਕਦਾ ਤੈਨੂੰ ਪਹਿਚਾਣ ਲੇ, ਫੇਰ ਉਹਨੇ ਨਾਲ ਆਉਣਾ ਵਾ। ਉਹ ਵੀ ਗੱਡੀ ਗੁੱਡੀ 'ਚ ਲਿਆਉਣੀ ਪੈਣੀ ਆ, ਮੋਟਰਸਾਈਕਲ ਤੇ ਕਿੱਥੇ ਆਉਣਾ ਉਹਨੇ, ਬਾਹਾਂ ਮਾਰਦੀ ਗਾੜੀਆਂ।
ਚੱਲ ਕੋਈ ਨਹੀਂ ਆ, ਤੁਸੀਂ ਇੱਕ ਵਾਰ ਕੋਸ਼ਿਸ਼ ਤੇ ਕਰਕੇ ਵੇਖੋ, ਕੀ ਪਤਾ ਵਾ ਨਾਲ ਆ ਹੀ ਜਾਵੇ। ਨਾਲੇ ਉਹ ਕਹਿਣ ਤਾਂ ਦਏ ਆ ਕਿ ਉਹ ਕਹਿੰਦੇ ਵੀ ਥੋੜੇ ਦਿਨਾਂ ਤੱਕ ਫਰਕ ਪੈ ਜਾਊਗਾ, ਤੇ ਕੀ ਪਤਾ ਵਾ ਹੁਣ ਤਾਂ ਦੋ ਤਿੰਨ ਦਿਨ ਹੋ ਹੀ ਗਏ ਆ।
ਰੁਪਿੰਦਰ, ਤੂੰ ਕਹਿਣ ਡਈ ਆ ਵੀ ਠੀਕ ਹੋ ਗਈ ਹੋਣੀ ਆ, ਠੀਕ ਹੋਣ ਵਾਲੇ ਲੱਲ ਹੈ ਨਹੀਂ ਆ ਉਹਦੇ। ਸ਼ਹਿਰ ਤੇ ਉਹਨੂੰ ਖੜਿਆ ਸੀ, ਮੈਂ ਤੇ ਉਹਨੂੰ ਆਖਿਆ ਸੀ ਭਾਜੀ ਨੂੰ ਵੀ ਪੀਜੀਆਈ ਲੈ ਜਾਓ ਚੰਡੀਗੜ੍ਹ ਇਹਨੂੰ, ਉਹ ਮੰਨਦੇ ਨਹੀਂ।
ਉਹ ਤੁਹਾਨੂੰ ਵੀ ਪਤਾ ਵਾ ਵੱਡੇ ਹਸਪੀਟਲਾਂ ਦੇ ਖਰਚੇ ਕਿੰਨੇ ਆ, ਤੇ ਕਿੱਥੋਂ ਇੰਨੇ ਪੈਸੇ ਲਾਉਣੇ ਆ, ਲੱਖਾਂ ਦੇ ਲੱਖ ਚਾਹੀਦੇ ਆ ਉੱਥੇ।
ਤੇ ਖਰਚੇ ਤੇ ਬੜੇ ਆ, ਤੇ ਕੁੜੀ ਫਿਰ ਏਦਾਂ ਰਹੂਗੀ ਸਾਰੀ ਉਮਰ? ਉਹ ਤੇ ਸ਼ਦਾਈਆਂ ਵਾਂਗੂ ਮਾਰਦੀ ਸੀ ਉਦਣ, ਕਦੀ ਬਾਹਰ ਨੂੰ ਦੌੜਦੀ ਸੀ, ਕਦੀ ਕੁੜੀ ਨੂੰ ਮਾਰਦੀ ਸੀ ਚੁੱਕ ਚੁੱਕ ਕੇ, ਕਈ ਕੋ ਕਰਨ ਡਈ ਸੀ ਉਹ।
ਚੱਲ ਆਪਾਂ ਏਦਾਂ ਕਰਦੇ ਆ, ਆਪਾਂ ਚੱਲਦੇ ਆ ਦੋਵੇਂ ਜਣੇ ਤੇ ਉਹਨੂੰ ਨਾਲ ਲੈ ਆਉਂਦੇ ਆ ਇੱਥੇ।
ਮੈਂ ਤਾਂ ਕਰਕੇ ਤੈਨੂੰ ਕਹਿਣ ਡਿਆ ਵਾਂ।
ਕੀ ਪਤਾ ਇੱਥੇ ਫਰਕ ਪੈ ਹੀ ਜਾਵੇ ਆਣ ਕੇ, ਨਾ ਹੋਊਗਾ ਤੇ ਆਪਾਂ ਦਿਖਾ ਦਾਂਗੇ ਕਿਤੇ ਹੋਰ। ਸਿਆਣੇ ਡਾਕਟਰ ਸ਼ਹਿਰ ਵੀ ਹੈਗੇ, ਏਡੀ ਗੱਲ ਤੇ ਹੈ ਨਹੀਂ ਆ।
ਉਹ ਆਹੋ, ਤਾਂ ਕਰਕੇ ਤੈਨੂੰ ਮੈਂ ਕਹਿਣ ਡਿਆ ਵਾਂ ਨਾ ਕਿ ਸੱਸ ਉਹਦੀ ਦਾ ਸੁਭਾਅ ਵੀ ਇਦਾਂ ਦਾ ਵਾ, ਕੀ ਪਤਾ ਉਹਨੂੰ ਰੋਟੀ ਪਾਣੀ ਪੁੱਛਦੀ ਆ ਕਿ ਨਹੀਂ ਪੁੱਛਦੀ।
ਨਹੀਂ ਕੋਈ ਗੱਲ ਨਹੀਂ, ਹੁਣ ਇਹ ਥੋੜਾ ਵਾ ਕਿ ਕੁੜੀ ਵਿਚਾਰੀ ਨੂੰ ਉੱਥੇ ਮਾਰ ਹੀ ਦੇਣਾ ਵਾ, ਜੇ ਹੁਣ ਆਹ ਹਾਲਾਤ ਹੋ ਗਏ ਆ ਉਹਦੇ।
ਉਹ ਨਿੱਕੀ ਜੀ ਆ, ਉਹਨੂੰ ਕਿਹਨੇ ਸਾਂਭਣਾ ਵਾ? ਉਹਨੂੰ ਮਾਰਦੀ ਹੋਣੀ ਆ ਚੁੱਕ ਚੁੱਕ ਕੇ।
ਚੱਲ ਫਿਰ ਏਦਾਂ ਕਰੋ ਹਾਂ, ਆਪਾਂ ਚੱਲਦੇ ਆ, ਉਹਨੂੰ ਲੈ ਆਉਂਦੇ ਆ ਇੱਥੇ ਹੀ। ਹੋਰ ਫਿਰ ਕੀ ਕਰਨਾ ਵਾ ਹੁਣ।
ਤੂੰ ਇਦਾਂ ਕਰ, ਕੰਮ ਧੰਦਾ ਜਿਹੜਾ ਹੈਗਾ ਨਾ ਉਹ ਮੁਕਾ ਤੇ ਚੱਲ ਚੱਲੀਏ ਅਸੀਂ।
ਚਲੋ ਠੀਕ ਆ।
ਆਹੋ, ਫੋਨ ਫਾਨ ਨੀ ਗਾ ਅਸੀਂ ਲਾਉਣਾ, ਸਿੱਧਾ ਜਾਂਦੇ ਆ।
ਮੈਂ
ਘਰੇ ਹੋਣੇ ਆ ਸਾਰੇ, ਕਿੱਥੇ ਜਾਣਾ ਉਹਨਾਂ ਨੇ?
ਘਰੇ ਹੀ ਹੁਣੇ ਜਾਣਾ ਉਹਨਾਂ ਨੇ ਕਿੱਥੇ ਆ, ਉਹ ਤੇ ਵਿਚਾਰੇ ਬੱਝ ਗਏ ਆ, ਕੀ ਕਰਨ ਹੁਣ ਉਹ ਵੀ।
ਸਮਝ ਨਹੀਂ ਆਉਣ ਡਈ ਵੀ ਚੰਗਾ ਘਰ ਆ।
ਹੁਣ ਸਾਂਭਣ ਤੇ ਉਹ ਵੀ ਡਏ ਆ, ਕੀ ਕਹਿ ਸਕਦੇ ਆ ਉਹਨਾਂ ਨੂੰ ਵੀ ਆਪਾਂ ਹੁਣ।
ਅਸੀਂ ਤੇ ਇਹ ਸੋਚਿਆ ਵੀ ਘਰ ਵਸ ਗਿਆ ਵਾ, ਹੈਂ ਪਹਿਲਾਂ ਲੜਾਈਆਂ ਝਗੜੇ ਨਹੀਂ ਮੁੱਕੇ, ਕਦੀ ਉਹ ਇੱਥੇ ਤੇ ਕਦੀ ਅਸੀਂ ਉੱਥੇ, ਫੈਸਲੇ ਕਰਾਉਂਦੇ ਰਹੇ ਇਹਨਾਂ ਦੇ।
ਉਹ ਹੀ ਪਤਾ ਨਹੀਂ ਵੀ ਕੀ ਕੀ ਹਲੇ ਹੋਣਾ ਵਾ, ਬਥੇਰਾ ਕੁਛ ਦੇ ਅੱਗੇ ਹੋ ਗਿਆ ਵਾ ਸਾਡੇ ਨਾਲ। ਚੱਲ ਜੇ ਹੁਣ ਉੱਥੇ ਵਸਣ ਡਈ ਆ, ਰਾਜੀ ਬਾਜੀ ਰਵੇ। ਚਲੋ ਰੱਬ ਨੇ ਜੀ ਵੀ ਦੇ ਦਿੱਤਾ ਸੀ ਤੇ ਉਹਦੇ ਨਾਲ ਆਰੇ ਲੱਗੀ ਰਹੂਗੀ। ਹੁਣ ਤੋਂ ਆਹ ਵਾਲਾ ਕੰਮ ਹੋ ਗਿਆ ਵਾ।
ਸੱਸ ਉਹਦੀ ਨੇ ਵੀ ਘਰ 'ਚ ਕਪੱਤ ਪਾਇਆ ਸੀ ਜਦੋਂ ਦੀ ਕੁੜੀ ਹੋ ਪਈ ਸੀ, ਕੋ ਨਾ ਕੋ ਤੇ ਫਿਰ ਹੋਣਾ ਸੀ।
ਚੱਲ ਠੀਕ ਆ, ਮੈਂ ਕਰ ਲਾਂ ਕੰਮ।
ਚੱਲ ਕੁੜੀ ਇੱਥੇ ਆ ਜਾਊਗੀ ਤੇ ਮਾੜੀ ਮੋਟੀ ਉਹਦੀ ਸੇਵਾ ਪਾਣੀ ਕਰਾਂਗੇ, ਹੋ ਸਕਦਾ ਕਿਤੇ ਠੀਕ ਹੀ ਹੋ ਜੇ, ਉੱਥੇ ਕਿਹਨੇ ਪੁੱਛਣਾ ਵਾ।
ਮੰਮੀ, ਤੂੰ ਨਾ ਬੜੀ ਚੰਗੀ ਆ। ਮੈਂ ਨਾ ਜਿਹੜੀ ਚੀਜ਼ ਤੈਨੂੰ ਕਹਿੰਨੀ ਆ ਨਾ, ਤੂੰ ਮੈਨੂੰ ਝੱਟ ਹੀ ਲਿਆ ਕੇ ਦੇ ਦਿੰਨੀ ਆ।
ਤੇ ਪੁੱਤ ਫਿਰ ਤੂੰ ਵੀ ਤਾਂ ਮੇਰੀ ਧੀ ਜਿਉਂ ਹੋਈ, ਧੀਆਂ ਨੂੰ ਲੋਕੀ ਦਿੰਦੇ ਹੀ ਆ ਲਿਆ ਕੇ।
ਮੰਮੀ, ਉਹ ਜਿਹੜੀ ਨਿੱਕੀ ਜਿਹੀ ਕੁੜੀ ਤੁਸੀਂ ਲਿਆ ਕੇ ਰੱਖੀ ਆ, ਉਹਨੂੰ ਕਿਤੇ ਛੱਡ ਆਓ।
ਹੋਈ ਛੱਡ ਕੇ ਕਿੱਥੇ ਉਹਨੂੰ ਆਉਣਾ ਵਾ?
ਐਵੇਂ ਕੀ ਕਰਨੀ ਆ?
ਉਹ ਇੱਥੇ ਇੱਥੇ ਰਹਿਣਾ ਵਾ ਉਹਨੇ।
ਉਹ ਹੈ ਕਿਹਦੀ ਕੁੜੀ ਆ?
ਆਪਣੀ ਆ, ਉਹ ਕਿਹੜੀ ਕਿਸੇ ਦੀ ਆ?
ਮੰਮੀ, ਅੱਗੇ ਤੇ ਮੈਂ ਕਦੀ ਵੇਖਿਆ ਨਹੀਂ ਉਹਨੂੰ।
ਉਹ ਸਾਡੇ ਰਿਸ਼ਤੇਦਾਰਾਂ ਦੀ ਆ।
ਮੰਮੀ, ਸਾਰੇ ਰਿਸ਼ਤੇਦਾਰ ਆਪਣੇ ਘਰ ਵਾੜੇ ਤੁਸੀਂ, ਇਹਨਾਂ ਨੂੰ ਘਰ ਘਲਾਓ, ਮੈਂ ਹੀ ਬਸ ਤੁਹਾਡੀ ਧੀ ਆ।
ਆਹ ਤੇ ਤੂੰ ਮੇਰੀ ਧੀ ਆ ਨਾ, ਮੈਂ ਕਿਹੜਾ ਕਹਿ ਵੀ ਨਹੀਂ।
ਸਤਿ ਸ਼੍ਰੀ ਅਕਾਲ ਸੰਦੀਪ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ ਮਾਸੀ ਜੀ।
ਹਾਂਜੀ, ਠੀਕ ਠਾਕ, ਵਧੀਆ।
ਸਤਿ ਸ੍ਰੀ ਅਕਾਲ, ਹੋਰ ਠੀਕ ਆ?
ਹਾਂਜੀ ਹਾਂਜੀ ਵਧੀਆ।
ਬਹਿ ਜਾਓ।
ਸੰਦੀਪ,
ਬਹਿ ਜਾਓ ਤੁਸੀਂ, ਮੈਂ ਫੜ ਲਈ।
ਕੋਈ ਨੀ,
ਸੰਦੀਪ,
ਬਹਿ ਜਾਓ ਲਵਲੀ।
ਸੰਦੀਪ, ਮੈਂ ਤੈਨੂੰ ਬੁਲਾਉਂਦੀ ਆ।
ਮੰਮੀ, ਆਹ ਕੌਣ ਹੈ ਸਾਡੇ ਘਰ?
ਆਪਣੇ ਰਿਸ਼ਤੇਦਾਰ ਹੀ ਆ, ਹੋਰ ਕੌਣ ਵਾ?
ਸੰਦੀਪ, ਮੈਂ ਭਾਬੀ ਆ ਤੇਰੀ। ਕੀ ਹੋ ਗਿਆ ਵਾ ਤੈਨੂੰ?
ਕਿਹੜੀ ਭਾਬੀ?
ਆਹ ਤੇਰਾ ਵੀਰ ਬੈਠਾ ਵਾ, ਉਹ ਤੇਰੀ ਭਾਬੀ ਬੈਠੀ ਆ।
ਮੰਮੀ, ਮੇਰਾ ਨੀ ਕੋਈ ਵੀ ਰਿਸ਼ਤੇਦਾਰ ਹੈਗਾ, ਮੇਰੀ ਬਸ ਤੂੰ ਹੀ ਮੰਮੀ ਆ।
ਮੈਂ ਤਾਂ ਮੰਮੀ ਹੈਗੀ ਆ ਤੇ ਉਹ ਤੇਰੀ ਭਾਬੀ ਆ।
ਸੰਦੀਪ, ਪਛਾਣ ਬਹੂ, ਤੂੰ ਕੁੜੀ ਆ ਸਾਡੀ।
ਮੈਨੂੰ ਹੱਥ ਨਾ ਲਾ, ਇੱਥੇ ਰੱਖ। ਮੈਂ ਨੀ ਤੁਹਾਡੀ ਕੁੜੀ, ਮੇਰੀ ਮੰਮੀ ਤੇ ਆ ਵਾ।
ਰੁਪਿੰਦਰ, ਇਹ ਨਾ ਬਾਰ-ਬਾਰ ਇਹੋ ਗੱਲ ਨਾ ਕਹੋ ਉਹਨੂੰ, ਉਹਦੇ ਦਿਮਾਗ 'ਚ ਮਾੜਾ ਜਿਹਾ ਫਰਕ ਪੈਂਦਾ ਵਾ ਤੇ ਫੇਰ ਉਸੇ 'ਤੇ ਆ ਜਾਂਦਾ ਵਾ ਜਦੋਂ ਇਦਾਂ ਦੀਆਂ ਗੱਲਾਂ ਕਰਨ ਪੈਂਦੇ ਹੋ।
ਚੱਲ ਮਾਸੀ ਜੀ, ਸਾਨੂੰ ਤੇ ਇਹ ਆ ਵੀ ਇਹ ਸਾਨੂੰ ਹੀ ਭੁੱਲ ਕੇ ਬਹਿ ਗਈ ਆ। ਨਿੱਕੀ ਜੀ ਨੂੰ ਪਾਲਿਆ ਪੋਸਿਆ, ਵਿਆਹ ਕੀਤਾ, ਸਾਰੇ ਕੰਮ ਕੀਤੇ ਆ, ਤੂੰ ਹੁਣ ਇਹ ਸਾਨੂੰ ਭੁੱਲ ਗਈ ਆ ਤੇ ਸਾਡੇ ਦਿਲ ਨੂੰ ਪੁੱਛ ਕੇ ਵੇਖੋ ਸਾਡੇ ਤੇ ਕੀ ਬੀਤਣ ਦੀ ਆ।
ਕੋਈ ਗੱਲ ਨਹੀਂ, ਹੋ ਜਾਣਾ ਵਾ ਠੀਕ ਉਹਨੇ, ਹੌਲੀ ਹੌਲੀ ਪੈ ਜਾਣਾ ਫਰਕ।
ਭਾਜੀ ਕਿੱਥੇ ਗਏ ਆ?
ਇੱਥੇ ਹੁਣੇ ਕਿਤੇ ਬਾਹਰ ਨੂੰ ਖਰੇ ਚੱਲ ਗਿਆ ਈ।
ਤੇ ਲਵਲੀਨ ਕੀ ਕਰਨ ਦੀ ਆ?
ਲੈ ਮੈਂ ਉਹਨੂੰ ਸਵਾਲ ਕੇ ਆਈ ਆ।
ਸਮਝ ਨਹੀਂ ਲੱਗਣ ਦੀ ਮਾਸੀ ਜੀ, ਸਾਨੂੰ ਤਾਂ ਸਮਝ ਨਹੀਂ ਲੱਗਣ ਦੀ ਵੀ ਕੁੜੀ ਦੇ ਨਾਲ ਕੀ ਬਣ ਗਿਆ ਵਾ, ਇਹ ਕਿੱਦਾਂ ਦੇ ਹਾਲਾਤ ਹੋ ਗਏ ਆ ਇਹਦੇ। ਸੱਚੀ ਮੈਨੂੰ ਤੇ ਵੇਖ ਕੇ ਨਾ ਤਰਸ ਆਈ ਜਾਣ ਡਿਆ ਵਾ ਵੀ ਇਹ ਸਭ ਕੁਝ ਕਿੱਦਾਂ ਹੋ ਗਿਆ ਵਾ, ਇਹ ਠੀਕ ਹੋ ਵੀ ਜਾਊਗੀ।
ਰੁਪਿੰਦਰ, ਇਹਨੇ ਹੋ ਜਾਣਾ ਵਾ ਠੀਕ, ਹੁਣ ਦਵਾਈ ਤੇ ਉਹਦੀ ਚੱਲਣ ਡਈ ਆ। ਤੂੰ ਬਾਰ-ਬਾਰ ਇਹੋ ਗੱਲ ਨਾ ਨਾ ਕਹੀ ਜਾ ਕਿ ਇਹਨੇ ਠੀਕ ਨੀ ਗਾ ਹੋਣਾ। ਸਿਰ ਦੀ ਸੱਟ ਵਾ, ਹੌਲੀ ਹੌਲੀ ਆਰਾਮ ਆਉਣਾ ਵਾ ਹੁਣ।
ਰੁਪਿੰਦਰ ਬੈਠੋ ਪੁੱਤ ਤੁਸੀਂ, ਮੈਂ ਤੁਹਾਡੇ ਲਈ ਪਾਣੀ ਲੈ ਕੇ ਤੇ ਮੈਂ ਆਉਣੀ ਆ।
ਨਹੀਂ ਨਹੀਂ ਮਾਸੀ, ਬੈਠੋ ਤੁਸੀਂ, ਇਹ ਚੀਜ਼ ਦੀ ਲੋੜ ਨਹੀਂ ਗੀ ਹੈਗੀ।
ਲੋੜ ਕਿਉਂ ਨੀ ਗਾ, ਨਾਲੇ ਮੈਂ ਚਾਹ ਬਣਾ ਕੇ ਲਿਆਉਣੀ ਆ ਘੁੱਟ।
ਉਹ ਨਹੀਂ ਮਾਸੀ ਜੀ, ਅਸੀਂ ਵੀ ਤੁਹਾਡੇ ਨਾਲ ਨਾ ਇੱਕ ਗੱਲ ਹੀ ਕਰਨੀ ਆ। ਇੱਧਰ ਆਇਓ ਮਾੜਾ ਜਿਹਾ, ਮੈਂ ਤੁਹਾਡੇ ਨਾਲ ਸਲਾਹ ਕਰਨੀ ਇੱਕ।
ਮਾਸੀ ਜੀ, ਮੈਂ ਤਾਂ ਤੁਹਾਨੂੰ ਇੱਧਰ ਲਿਆਂਦਾ ਵਾ, ਮੈਂ ਤੁਹਾਡੇ ਨਾਲ ਨਾ ਸਲਾਹ ਕਰਨੀ ਆ ਇੱਕ।
ਹੂੰ। ਕਾਹਦੀ?
ਮੈਂ ਤੁਹਾਨੂੰ ਕਹਿਣਾ ਸੀ ਕਿ ਜਿੱਦਾਂ ਦੀ ਸੰਦੀਪ ਦੀ ਹਾਲਤ ਹੋ ਗਈ ਆ ਨਾ ਹੁਣ, ਤੇ ਇਹ ਆ ਵੀ ਤੁਹਾਡੇ ਕੋਲ ਸੰਭਾਲਣਾ ਔਖਾ ਹੋ ਗਿਆ ਵਾ। ਹੁਣ ਸੁੱਖ ਨਾਲ ਨਿੱਕੀ ਜਿਹੀ ਕੁੜੀ ਲਵਲੀਨ ਨੂੰ ਵੀ ਸਾਂਭਣਾ, ਇਹਨੂੰ ਵੀ ਸਾਂਭਣਾ, ਘਰ ਦਾ ਵੀ ਕੰਮ ਕਾਰ ਕਰਨਾ ਤੇ ਜ਼ਿਆਦਾ ਔਖਾ ਹੋ ਜਾਂਦਾ ਵਾ। ਭਾਜੀ ਨੇ ਵੀ ਬਾਹਰ ਅੰਦਰ ਜਾਣਾ ਹੁੰਦਾ ਵਾ, ਤੇ ਮੈਂ ਤਾਂ ਤੁਹਾਨੂੰ ਕਹਿੰਦੀ ਆ ਕਿ ਸੰਦੀਪ ਨੂੰ ਆਪਾਂ ਨਾਲ ਨਾ ਲੈ ਜਾਈਏ। ਚੱਲ ਆਪਾਂ ਤਾਂ ਉੱਥੇ ਦੋਵੇਂ ਜਣੇ ਹੈਗੇ ਆ ਤੇ ਇਹਨੂੰ ਆਪਾਂ ਸਾਂਭ ਲਾਂਗੇ ਉੱਥੇ, ਤੇ ਚੱਲ ਜਦੋਂ ਠੀਕ ਹੋ ਜਾਊਗੀ ਤੇ ਕੋਈ ਨਹੀਂ ਫੇਰ ਛੱਡ ਜਾਂਗੇ। ਏਦਾਂ ਤੇ ਮੇਰੇ ਕੋਲ ਵੇਖਿਆ ਨਹੀਂ ਜਾਣ ਡਿਆ ਜਿੱਦਾਂ ਦੀ ਉਹਦੀ ਹਾਲਤ ਹੋ ਗਈ ਆ।
ਰੁਪਿੰਦਰ, ਗੱਲ ਤੇ ਤੇਰੀ ਠੀਕ ਵਾ, ਤੇ ਪਰ ਇਹ ਆ ਵੀ ਮੈਂ ਨਾਲ ਨਹੀਂ ਜਾਣ ਦੇਣੀ। ਮੈਂ ਉਹਨੂੰ ਸਾਂਭਣ ਡਈ ਆ, ਕੁੜੀ ਵੀ ਸਾਂਭਣ ਡਈ ਆ, ਉਹਨੂੰ ਵੀ ਸਾਂਭਣ ਡਈ ਆ, ਤੇ ਮੈਂ ਅੱਖਾਂ ਤਾਂ ਪਰੋਖੀ ਨਹੀਂ ਕਰ ਸਕਦੀ। ਕੱਲ੍ਹ ਨੂੰ ਸਰੀਕੇ ਦੀਆਂ ਗੱਲਾਂ ਨਹੀਂ ਖਵਾਉਣੀਆਂ ਵੀ ਜੇ ਜੇ ਸੱਟ ਲੱਗੀ ਆ ਤੇ ਪੇਕੇ ਕੱਢਤੀ ਆ ਉਹਨਾਂ ਨੇ। ਮੈਂ ਸਾਂਭਣ ਡਈ ਆ ਨਾ ਉਹਨੂੰ, ਦਵਾਈ ਉਹਨੂੰ ਮੈਂ ਟਾਈਮ ਨਾਲ ਦੇਣ ਡਈ ਆ, ਠੰਡਾ ਤੱਤਾ ਉਹਨੂੰ ਕਰ ਕਰਕੇ ਦੇਣ ਡਈ ਆ। ਹੋਰ ਕੀ ਕਰਾਂ ਫਿਰ? ਇਹੋ ਕੋਈ ਹੁੰਦਾ ਵਾ। ਜੇ ਤੁਹਾਨੂੰ ਕੋਈ ਸ਼ੱਕ ਵਾ ਨਾ ਵੀ ਇਹ ਖਰੇ ਸਾਂਭਦੀ ਨੀ ਗਾ, ਤੇ ਚਲੋ ਦੋ ਦਿਨ ਖੜ ਕੇ ਵੇਖ ਲਓ। ਮੈਨੂੰ ਤੇ ਉਹ ਪਛਾਣਦੀ ਆ ਵੀ ਮੇਰੀ ਮੰਮੀ ਆ, ਤੇ ਤੁਹਾਨੂੰ ਕਿਸੇ ਨੂੰ ਜਾਣਦੀ ਨਹੀਂ ਉਹ ਵੀ ਕੌਣ ਹੈਗੇ ਆ।
ਉਹ ਨਹੀਂ ਨਹੀਂ ਮਾਸੀ ਜੀ, ਤੁਸੀਂ ਕਿੱਦਾਂ ਦੀ ਗੱਲ ਡਏ ਆ ਕਰਨ? ਹਾਂ ਵਾਲੀ ਗੱਲ ਨਹੀਂ ਹੈਗੀ ਕਿ ਤੁਸੀਂ ਸਾਂਭਣ ਨਹੀਂ ਡਏ। ਮੈਂ ਤੇ ਤਾਂ ਡਈ ਆ ਕਹਿਣ ਵੀ ਚੱਲ ਤੁਹਾਡਾ ਵੀ ਸਰੀਰ ਉਹੋ ਜਿਹਾ ਵਾ, ਤੇ ਤਾਂ ਕਰਕੇ ਮੈਂ ਕਹਿੰਦੀ ਵੀ ਇੰਨਾ ਕੰਮ ਨਹੀਂ ਹੁੰਦਾ। ਤੇ ਬਾਕੀ ਚਲੋ ਕੋਈ ਨਹੀਂ ਆ, ਉਹਨੂੰ ਪੁੱਛ ਲੈਨੇ ਆ, ਜੇ ਤਾਂ ਸਾਡੇ ਨਾਲ ਜਾਣ ਨੂੰ ਤਿਆਰ ਹੁੰਦੀ ਆ ਤੇ ਫਿਰ ਠੀਕ ਆ, ਜੇ ਨਹੀਂ ਆ ਤੇ ਫਿਰ ਚਲੋ ਕੋਈ ਨਹੀਂ, ਸਾਂਭੋ ਤੁਸੀਂ, ਤੁਹਾਡੀ ਧੀ ਆ, ਤੁਸੀਂ ਸਾਂਭਣਾ ਵਾ।
ਹੁਣ ਤੇ ਵੇਖ ਰੁਪਿੰਦਰ, ਬੜਾ ਸੋਹਣਾ ਕੰਮ ਸੀਗਾ, ਚਲੋ ਰੱਬ ਨੇ ਪੋਤੀ ਵੀ ਦਿੱਤੀ ਸੀ ਤੇ ਆਰੇ ਲੱਗੇ ਰਹੀਦਾ ਸੀ ਉਹਦੇ। ਹੁਣ ਇੰਨਾ ਨਹੀਂ ਪਤਾ ਵੀ ਇਹ ਸੱਟ ਵੀ ਇਹਦੇ ਕਰਮਾਂ 'ਚ ਹੈਗੀ ਆ। ਮੈਂ ਤੇ ਐਵੇਂ ਬੁਰੇ ਪਾਪਾ ਨੂੰ ਸ਼ਹਿਰ ਚਲ ਗਈ ਤੇ ਮੈਂ ਮੈਨੂੰ ਉੱਥੇ ਟਾਈਮ ਲੱਗ ਗਿਆ ਗਈ ਨੂੰ, ਕੰਮ ਵੀ ਮੈਨੂੰ ਜ਼ਰੂਰੀ ਸੀਗਾ, ਤੇ ਆਉਂਦਿਆਂ ਨੂੰ ਉਹਦੇ ਨੇ ਸੱਟ ਲਵਾ ਕੇ ਬਹਿ ਗਈ।
ਚੱਲ ਕੋਈ ਗੱਲ ਨਹੀਂ ਆ ਮਾਸੀ ਜੀ, ਇਹ ਆ ਵੀ ਹੁਣ ਰਲ ਮਿਲ ਕੇ ਤੁਸੀਂ ਸਾਰਿਆਂ ਨੇ ਸਾਂਭਣਾ ਵਾ, ਕੀ ਕਰਨਾ ਵਾ ਫਿਰ। ਹੁਣ ਪਤਾ ਥੋੜਾ ਹੁੰਦਾ ਵਾ, ਜੋ ਸਭ ਕੁਛ ਅਸੀਂ ਸੋਚਿਆ ਹੁੰਦਾ ਵਾ ਉਹ ਤੇ ਹੁੰਦਾ ਹੀ ਨਹੀਂ ਆ, ਜਿਹੜਾ ਨਹੀਂ ਸੋਚਿਆ ਉਹ ਕੰਮ ਹੋ ਜਾਂਦੇ ਆ, ਤੇ ਹੁਣ ਕੀ ਕਰ ਸਕਦੇ ਆ।
ਤੇ ਪੁੱਤ ਸਾਂਭਣ ਡਈ ਆ। ਮੈਂ ਤੇ ਰੁਪਿੰਦਰ ਇੰਨਾ ਇਹਦੇ ਨਾਲ ਕਰਦੀ ਰਹੀ, ਪਰ ਇਹਨੇ ਨਾ ਵਿਚਾਰੀ ਦੇ ਕਰਮਾਂ ਦੇ ਵਿੱਚ ਹੀ ਸੱਟ ਸੀਗਾ, ਤੇ ਕੀ ਕਰਨਾ ਵਾ। ਵੇਖ ਲਓ ਜੇ ਤੁਸੀਂ ਖੜਨੀ ਆ ਤੇ ਖੜ ਸਕਦੇ ਹੋ, ਦਿਹਾੜੀ ਵੇਖ ਲਓ ਖੜ ਕੇ, ਮੈਂ ਨਹੀਂ ਬੰਦ ਕਰਦੀ ਤੁਹਾਨੂੰ, ਪਰ ਉਹਨੇ ਜਾਣਾ ਨਹੀਂ।
ਚੱਲ ਕੋਈ ਨਹੀਂ ਮਾਸੀ, ਚੁੱਪ ਕਰੋ, ਏਦਾਂ ਨਾ ਕਰੋ, ਆਪਣਾ ਮਨ ਹੌਲਾ ਕਿਉਂ ਕਰਨ ਦੇ ਆ? ਮੈਂ ਵੀ ਸਮਝ ਸਕਦੀ ਆ, ਏਦਾਂ ਦੇ ਹਾਲਾਤ ਹੋ ਜਾਣ ਨਾ ਤੇ ਸਿਆਣੇ ਬੰਦੇ ਤੇ ਕੀ ਬੀਤਦੀ ਆ। ਕੋਈ ਗੱਲ ਨਹੀਂ ਆ, ਤੁਸੀਂ ਸਾਂਭੋ ਉਹਨੂੰ, ਠੀਕ ਆ ਨਾ? ਅਸੀਂ ਤੇ ਚਲੋ ਵੇਖਣ ਚਾਖਣ ਹੀ ਆਏ ਸੀ ਤੇ ਵੇਖਣ ਚਾਖਣ ਹੀ ਆਏ ਸੀ ਵੀ ਚੱਲ ਕੀ ਉਹਦੇ ਹਾਲਾਤ ਵਾ, ਠੀਕ ਵਾ ਹੁਣ ਕਿ ਨਹੀਂ। ਤੇ ਬਾਕੀ ਕੋਈ ਨਹੀਂ ਆ, ਤੁਸੀਂ ਸਾਰਾ ਧਿਆਨ ਰੱਖਣਾ ਵਾ, ਦਵਾਈ ਦੂਈ ਦਓ ਟਾਈਮ ਨਾਲ, ਸਾਰੇ ਕੰਮ ਹੋ ਜਾਣੇ, ਆਪੇ ਠੀਕ ਹੋ ਜਾਣਾ ਉਹਨੇ।
ਚੱਲ ਪੁੱਤ ਵੇਖ ਲਓ ਪੁੱਛ ਕੇ ਉਹਨੂੰ ਕੀ ਆਂਦੀ ਆ ਵੀ ਇਹ ਤੁਰਦੀ ਤੁਹਾਡੇ ਨਾਲ ਕਿ ਨਹੀਂ ਉਹ।
ਕੋਈ ਨਹੀਂ ਮਾਸੀ ਜੀ, ਮੈਂ ਕਰਦੀ ਆ ਗੱਲ ਉਹਦੇ ਨਾਲ ਭਲਾ।
ਆਹੋ ਪੁੱਛ ਲਈ ਫਿਰ।
ਇਹ ਤਾਂ ਹੁਣ ਕਹੀ ਜਾਂਦੇ ਆ ਕਿ ਮੈਂ ਬੜਾ ਸਾਂਭਦੀ ਆ, ਮੈਂ ਇੱਦਾਂ ਕਰਦੀ ਆ, ਪਰ ਮੈਨੂੰ ਉਹ ਦਿਨ ਨਹੀਂ ਨਾ ਭੁੱਲਦੇ ਜਿੱਦਾਂ ਤੁਸੀਂ ਮਿਹਣੇ ਮਾਰਦੇ ਸੀ ਵੀ ਇਹਨੇ ਪੱਥਰ ਜੰਮਤਾ ਵਾ, ਮੈਂ ਨਹੀਂ ਸਾਂਭਣਾ, ਮੇਰੇ ਕੋਲ ਨਹੀਂ ਸਾਂਭੀ ਜਾਂਦੀ, ਵਿਚਾਰੀ ਇਕੱਲੀ ਕੰਮ ਕਰਦੀ ਰਹੀ ਸੀ। ਹੁਣ ਪਤਾ ਨਹੀਂ ਆ ਵੀ ਇਹ ਹੁਣ ਸੁਧਰ ਗਏ ਆ ਕਿ ਜਾਂ ਕੀ ਹਿਸਾਬ ਵਾ। ਕੋਈ ਨਹੀਂ, ਇਹਨਾਂ ਨਾਲ ਗੱਲ ਕਰਦੀ ਆ ਵੀ ਆਹ ਗੱਲਬਾਤ ਵਾ, ਨਹੀਂ ਤੇ ਫਿਰ ਰਹਿਣ ਹੀ ਦਿੰਦੇ ਆ ਇੱਥੇ, ਫੇਰ ਐਵੇਂ ਕੱਲ੍ਹ ਨੂੰ ਕੋਈ ਅਬੀ ਨਬੀ ਹੋ ਗਈ, ਫੇਰ ਕਹਿਣਗੇ ਪੇਕੇ ਖੜੀ ਸੀ।
ਰੁਪਿੰਦਰ, ਰੁਪਿੰਦਰ ਕੀ ਕਹਿੰਦੇ ਮਾਸੀ ਜੀ? ਅੰਦਰ ਚਲ ਗਏ ਆ ਉਹ ਤੇ।
ਮਾਸੀ ਜੀ ਨੇ ਕੀ ਕਹਿਣਾ ਵਾ, ਉਹ ਇਹ ਗੱਲ ਕਹਿੰਦੇ ਆ ਵੀ ਅਸੀਂ ਸਾਂਭਣ ਦੇ ਆ ਨਾ, ਸਾਰੇ ਕੰਮ ਡਏ ਆ ਕਰਨ, ਤੇ ਕੋਈ ਨਹੀਂ ਆ, ਇਹਨੂੰ ਤੁਸੀਂ ਰਹਿਣ ਦਿਓ ਇੱਥੇ ਹੀ।
ਹਾਂ। ਹੂੰ। ਆਹੋ। ਅੱਛਾ।
ਤੇ ਆਪਾਂ ਇੱਦਾਂ ਕਰਦੇ ਆ, ਰਹਿਣ ਦਿੰਦੇ ਆ ਇੱਥੇ ਹੀ। ਫੇਰ ਐਵੇਂ ਕੋਈ ਗੱਲਬਾਤ ਹੋਈ ਨਾ ਤੇ ਫੇਰ ਐਵੇਂ ਹੋਊਗਾ ਉਹਨਾਂ ਨੂੰ ਵੀ ਲੈ ਪੇਕੇ ਖੜੀ ਸੀ ਚਾਹੇ ਕਿੱਦਾਂ ਵਾ। ਇੱਕ ਵਾਰ ਪੁੱਛ ਕੇ ਵੇਖੋ ਤੁਸੀਂ ਭਲਾ ਕੀ ਕਹਿੰਦੀ ਹੈ।
ਸੰਦੀਪ, ਚੱਲੀਏ ਪਿੰਡ ਨੂੰ?
ਕਿਹੜੇ ਪਿੰਡ?
ਆਪਣੇ ਪਿੰਡ।
ਸੰਦੀਪ, ਆਪਣੇ ਪਿੰਡ ਚੱਲੀਏ।
ਮੇਰਾ ਇਹੋ ਪਿੰਡ ਵਾ, ਉਹ ਮੇਰੀ ਮੰਮੀ।
ਤੇਰਾ ਪਿੰਡ ਤੇ ਇਹੋ ਮੈਂ ਮੰਨਦੀ ਆ, ਇੱਥੇ ਤੇਰੇ ਸਹੁਰੇ ਆ, ਆ ਤੇਰੇ ਸਹੁਰੇ ਆ, ਪੇਕੇ ਨੀ ਜਾਣਾ ਆਪਣੇ?
ਕਿਹੜੇ ਸਹੁਰੇ? ਉਹ ਕੀ ਹੁੰਦੇ ਸਹੁਰੇ?
ਰੁਪਿੰਦਰ, ਇਹਨੂੰ ਤਾਂ ਕੁਛ ਨੀ ਗਾ ਪਤਾ।
ਚੱਲ ਮੇਰਾ ਬਹੂ ਏਦਾਂ ਕਰ, ਚੱਲੀਏ ਪਿੰਡ ਤੇ ਮੁੜ ਕੇ ਆ ਜੀ ਫੇਰ ਥੋੜੇ ਕੁ ਦਿਨਾਂ ਬਾਅਦ।
ਮੈਂ ਨੀ ਗਾ ਜਾਣਾ ਕਿਤੇ ਵੀ, ਮੈਂ ਆਪਣੀ ਮੰਮੀ ਲਾਗੇ ਰਹਿਣਾ ਵਾ। ਮੇਰੀ ਮੰਮੀ ਨਾ ਬੜੀ ਚੰਗੀ ਆ, ਮੇਰੀ ਮੰਮੀ ਸਾਰੀਆਂ ਗੱਲਾਂ ਮੰਨਦੀ ਹੁੰਦੀ ਮੇਰੀਆਂ।
ਚੱਲ ਤੇਰੀ ਮੰਮੀ ਨੂੰ ਵੀ ਲੈ ਜਾਂਦੇ ਆ ਉੱਥੇ, ਫੇਰ ਚੱਲ ਪਏਂਗੀ।
ਨਹੀਂ ਨਹੀਂ, ਮੈਂ ਨਹੀਂ ਜਾਣਾ, ਮੈਂ ਮੰਮੀ ਨੂੰ ਵੀ ਨਹੀਂ ਜਾਣ ਦੇਣਾ, ਅਸੀਂ ਇੱਥੇ ਹੀ ਰਹਿਣਾ ਵਾ।
ਤੇ ਦਲਜੀਤ ਕਿੱਥੇ ਆ?
ਕੌਣ ਦਲਜੀਤ?
ਦਲਜੀਤ ਤੇਰਾ ਘਰ ਵਾਲਾ ਜਿਹੜਾ ਵਾ, ਕਿੱਥੇ ਗਿਆ ਵਾ? ਉਹ ਬਾਹਰ ਗਿਆ ਵਾ?
ਮੇਰਾ ਨੀ ਕੋਈ ਵੀ ਘਰ ਵਾਲਾ ਹੈਗਾ। ਨਾਲੇ ਨਾ ਇੱਕ ਸਾਡੇ ਘਰ ਮੁੰਡਾ ਤੁਰਿਆ ਫਿਰਨ ਡਿਆ ਵਾ, ਤੇ ਮੰਮੀ ਮੈਨੂੰ ਕਹਿਣ ਡੇ ਸੀ ਕਿ ਸਾਡੇ ਰਿਸ਼ਤੇਦਾਰਾਂ ਦਾ ਮੁੰਡਾ ਵਾ, ਹੋਰ ਤੇ ਕੋਈ ਵੀ ਨਹੀਂ ਹੈਗਾ ਇੱਥੇ।
ਰੁਪਿੰਦਰ, ਇਹਨੂੰ ਰਹਿਣ ਹੀ ਦੇ ਇੱਥੇ, ਜੇ ਕੱਲ ਨੂੰ ਕੋਈ ਗੱਲਬਾਤ ਹੋ ਗਈ ਨਾ ਤੇ ਫੇਰ ਸਾਡੇ ਤੇ ਗੱਲ ਆ ਜਾਣੀ। ਮੈਂ ਤਾਂ ਆਖਿਆ ਵੀ ਚੱਲ ਤੈਨੂੰ ਪਹਿਚਾਣ ਲਊਗੀ।
ਪਤਾ ਨਹੀਂ ਹੁਣ ਤਾਂ ਸਮਝ ਨਹੀਂ ਕੁਛ ਲੱਗਣ ਦੀ ਤੇ। ਸੰਦੀਪ, ਦਵਾਈ ਦੂਈ ਖਾਣੀ ਹੁੰਨੀ ਆ?
ਮੈਨੂੰ ਕੀ ਹੋਇਆ ਵਾ? ਕੁਝ ਵੀ ਨਹੀਂ ਹੋਇਆ, ਮੈਂ ਤਾਂ ਠੀਕ ਵਾਂ।
ਚੱਲ ਕੋਈ ਗੱਲ ਨਹੀਂ ਆ, ਤੂੰ ਕਰ ਲਾ ਰੈਸਟ।
ਜਾਓ ਤੁਸੀਂ ਆਪਣੇ ਘਰ ਜਾਓ।
ਪਤਾ ਕੀ ਕਰਨੇ ਆ, ਭਾਜੀ ਨੇ ਤੇ ਮੇਰੇ ਹਿਸਾਬ ਨਾਲ ਲੇਟ ਹੋ ਜਾਣਾ, ਬੰਬੀ ਤੇ ਕਹਿਣ ਦੇ ਗਏ ਆ, ਉਹਨਾਂ ਨਾਲ ਗੱਲ ਕਰਕੇ ਨਾ ਚੱਲ ਕੋਲੋਂ ਪੈਸੇ ਲਾ ਲਾਂਗੇ ਥੋੜੇ ਬਹੁਤੇ ਤੇ ਇਹਨੂੰ ਚੰਡੀਗੜ੍ਹ ਖੜਨੇ ਆ ਪੀਜੀਆਈ, ਉੱਥੇ ਕੀ ਪਤਾ ਠੀਕ ਹੋ ਜੇ।
ਚੱਲ ਕੋਈ ਨਹੀਂ, ਵੇਖ ਵੇਖ ਲਿਓ ਸਲਾਹ ਕਰਕੇ ਜਿੱਦਾਂ ਵੀ ਹੁੰਦੀ ਆ, ਤੇ ਮੈਂ ਮਿਲ ਆਵਾਂ ਮਾਸੀ ਨੂੰ ਤੇ ਚੱਲੀਏ ਫਿਰ ਆਪਾਂ।
ਪੈਸੇ ਤੇ ਹੁਣ ਲੱਗਣੇ ਹੀ। ਮਿਲਿਆ ਫਿਰ ਚੱਲੀਏ ਗਾਂਹ।
ਹਾਂ।
ਆ ਕੀ ਆ? ਐਵੇਂ ਹੀ। ਕੀ ਆ ਖਲਾਰਾ ਜਿਹਾ ਪਾਇਆ? ਹਾਂ।
ਸੰਦੀਪ, ਆ ਕੀ ਕਰਨ ਡਈ ਆ?
ਪਰੇ ਹੋ, ਕੌਣ ਆ ਤੂੰ?
ਪਰ ਆਹ ਤੇ ਖਲਾਰਾ ਕਿਤਨਾ ਪਾਈ ਜਾਣ ਡਈ ਆ ਤੂੰ, ਸਦਾ ਘੋਲਣ ਡਈ ਆ।
ਮੇਰੇ ਘਰ ਕੀ ਕਰਨ ਜਾ, ਪਰੇ ਹੋ ਜਾ।
ਉਹ ਚੱਲ ਮੰਜੀ ਤੇ ਚੱਲ, ਐਵੇਂ ਖਲਾਰਾ ਪਾਈ ਜਾਣੀ ਦਾ।
ਛੱਡ ਮੈਨੂੰ।
ਚੱਲ ਮੰਜੀ ਚੱਲ ਮੇਰਾ ਪੁੱਤ।
ਮੈਂ ਨੀ ਜਾਣਾ ਜੁਣਾ ਮੰਜੀ ਤੇ।
ਵੇ- ਮੈਂ ਤੇਰੀ ਮੰਮੀ ਕਰਨ ਤੂੰ ਡਈ ਆ।
ਆ ਕੀ ਕੀਤਾ ਵਾ? ਜਾ ਮੈਂ, ਤੂੰ ਕੌਣ ਵਾ?
ਤੇਰੀ ਮੰਮੀ ਆ ਮੈਂ। ਤੂੰ ਮੇਰੀ ਤੂੰ ਮੇਰੀ ਧੀ ਆ।
ਕਿਹੜੀ ਮੰਮੀ ਮੇਰੀ? ਮੈਨੂੰ ਹੱਥ ਨਾ ਲਾ।
ਚੱਲ ਫਿਰ ਮੰਜੀ ਤੇ ਚੱਲ।
ਪਰੇ ਹੋ ਜਾ ਮੇਰੇ ਲਾਗੋਂ, ਪਰੇ ਹੋ ਜਾ।
ਵੇ ਦਲਜੀਤ, ਵੇ ਆ ਫੜ ਵੇ ਇਹਨੂੰ ਆਣ ਕੇ ਕੀ ਕਰਨ ਡਈ ਆ ਪਹਿਲਾਂ ਇਹ।
ਮੰਮੀ,
ਨਾ ਕਰ, ਫੜ ਇਹਨੂੰ।
ਕੀ ਹੋਇਆ ਵਾ?
ਵੇਖਾ ਕੀ ਖਲਾਰਾ ਪਾਉਣ ਡਈ, ਭੰਨੀ ਜਾਂਦੀ ਸਭ ਕੁਛ।
ਸੰਦੀਪ,
ਛੱਡ ਮੈਨੂੰ।
ਕੀ ਕਰਨੀ ਆ?
ਛੱਡ, ਪਰੇ ਹੋ। ਬਾਹਰ ਹੋ।
ਚੱਲ ਮੰਜੀ, ਚੱਲ ਮੰਜੀ ਤੇ ਉੱਥੇ ਚੱਲ, ਚੱਲ
ਬਾਹਰ ਹੋ।
ਉਹ ਹੋਇਆ ਕੀ ਆ ਤੈਨੂੰ? ਮੈਨੂੰ ਦੱਸ ਨਾ, ਹੋਇਆ ਕੀ
ਮੰਜੀ ਤੇ।
ਮੈਨੂੰ ਛੱਡ, ਮੈਨੂੰ ਛੱਡ ਵੀ।
ਆ?
ਚੱਲ ਬਾਹਰ।
ਉੱਥੇ ਏਦਾਂ ਨਹੀਂ ਕਰੀਦਾ।
ਮੰਮੀ, ਗੱਲ ਕੀ ਹੋਈ, ਦੱਸ, ਤੂੰ ਦੱਸ।
ਆਹ ਜੁੱਤੀਆਂ ਸੁੱਟੀ ਜਾਣੀ ਸਾਰੀਆਂ, ਮੈਂ ਆਣ ਕੇ ਫੜੀ ਆ ਤੇ ਉਹ ਮੈਨੂੰ ਮਾਰਨ ਦੀ, ਮੈਂ ਤਾਂ ਹੈ ਹੀ ਲੱਗਦੀ ਕੋਈ ਵੀ।
ਬਾਹਰ ਜਾਓ ਮੇਰੇ ਅੰਦਰੋਂ, ਚਲੋ।
ਉਹ ਮੰਮੀ ਆ ਤੇਰੀ ਇਹ, ਆਪੇ ਤੇ ਕਹਿੰਦੀ ਹੁੰਦੀ ਤੂੰ।
ਮੇਰੀ ਮੰਮੀ ਨਹੀਂ ਹੈਗੀ। ਨਹੀਂ, ਮੇਰੀ ਨਹੀਂ ਮੰਮੀ ਕੋਈ ਵੀ। ਚੱਲ ਬਾਹਰ।
ਚੱਲ ਚੁੱਪ ਕਰਕੇ ਬਹਿ, ਦੱਸ ਮੜੀ।
ਜੀਤ, ਏਦਾਂ ਨੀ ਰੋਕ ਆਉਣਾ, ਰੱਸਾ ਲਿਆ ਨੂੰ ਰੱਸੇ ਨਾਲ ਬੰਨੀਏ ਇਹਨੂੰ।
ਮੈਨੂੰ ਛੱਡ ਵੀ।
ਮਾਤਾ ਦਾ ਦਿਮਾਗ ਖਰਾਬ ਹੋ ਗਿਆ ਵਾ।
ਤੇ ਮੇਰਾ ਦਿਮਾਗ ਨਹੀਂ ਖਰਾਬ, ਇਹਦਾ ਹੋ ਗਿਆ ਵਾ।
ਉਹਦੇ ਵੱਸੋਂ ਬਾਹਰ ਵਾ ਹੁਣ, ਤੁਹਾਨੂੰ ਵੀ ਪਤਾ ਸੱਟ ਲੱਗੀ ਆ।
ਮੈਨੂੰ ਛੱਡ ਵੀ। ਛੱਡ, ਬਾਹਰ ਜਾ।
ਸੱਟ ਤੇ ਲੱਗੀ ਇਹਨੂੰ, ਸਭ ਤੋਂ ਭੰਨੀ ਜਾਣ ਡਈ, ਸੁੱਟੀ ਜਾਣ ਡਈ ਆ। ਇਹਨੇ ਕੁੜੀ ਹੀ ਮਾਰ ਛੱਡਣੀ ਆ।
ਉਹ ਨਹੀਂ ਆ ਮਾਰਦੀ ਕਿਤੇ ਕੁੜੀ, ਤੁਸੀਂ ਕੋਲ ਰੱਖਿਆ ਕਰੋ ਹਾਂ।
ਚੱਲ ਫਿਰ ਬਾਹਰ ਹੁਣ ਮੰਜੀ ਤੇ। ਚੱਲ ਛੋਟੇ ਨੂੰ ਮੰਜੀ ਦੇ ਉੱਤੇ ਪਰਾਂ, ਇਹਨੂੰ ਕਿੱਦਾਂ ਖਲਾਰਾ ਪਾਈ ਜਾਣ ਡਈ ਆ।
ਛੱਡ ਮੈਨੂੰ।
ਇਹਨੇ ਨਿੱਕੀ ਜਿਹੀ ਨੇ ਵੀ ਮਾਰ ਛੱਡਣਾ ਵਾ ਇਹਨੇ।
ਉਹ ਸੰਦੀਪ, ਉਹ ਨਹੀਂ ਆ ਮਾਰਦੀ ਮਾਤਾ, ਇੱਕੋ ਗੱਲ ਮਾਰੀ ਜਾਂਦੀ।
ਵੇਖਾਂ ਭਲਾ ਕੀ ਫੇਰ ਕਰਨ ਡਈ ਪਹਿਲਾਂ ਇਹ।
ਸੰਦੀਪ, ਨਾ ਕਰ ਏਦਾਂ।
ਇਹਨੂੰ ਰਹਿਣ ਨਾ ਦੇ, ਇਹਨੂੰ ਕੱਢ ਦੇ ਘਰੋਂ ਬਾਹਰ ਹੁਣ ਗਾਂ। ਕੰਮ ਨਿਬੇੜ ਪਰਾਂ ਵਿੱਚੋਂ ਦੇ, ਮੇਰੇ ਕੋਲ ਨੀ ਸਿਆਪਾ ਖਾਨਾ ਹੁੰਦਾ। ਨਾਲੇ ਮੈਂ ਇਹਨੂੰ ਸਾਂਭਾਂ, ਨਾਲੇ ਮੈਂ ਕੁੜੀ ਸਾਂਭਾਂ, ਨਾਲੇ ਮੈਂ ਘਰ ਦਾ ਕਰਾਂ ਤੁਹਾਡਾ।
ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਉਹਦੇ ਵੱਸ ਦੀ ਗੱਲ ਵਾ? ਤੁਹਾਨੂੰ ਵੀ ਪਤਾ ਵਾ ਉਹਨਾਂ ਕਿੱਦਾਂ ਹਾਦਸਾ ਹੋਇਆ ਵਾ। ਮੈਂ ਤੈਨੂੰ ਛੱਡਣ ਦੀਆਂ ਗੱਲਾਂ ਕਰਨ ਡਏ ਹੋ? ਇਹੋ ਜਿਹੇ ਟਾਈਮ ਤੇ ਨਾ ਮੈਂ ਉਹਨੂੰ ਨਹੀਂ ਛੱਡ ਸਕਦਾ। ਤੁਸੀਂ ਸਾਂਭਣਾ ਵਾ ਸਾਂਭੋ, ਨਹੀਂ ਸਾਂਭਣਾ ਨਾ ਸਾਂਭੋ, ਮੈਂ ਆਪੇ ਸਾਂਭ ਲੂੰਗਾ।
ਸਾਂਭੀ ਜਾਂਦੀ ਆ ਤੇ ਸਾਂਭ ਲਾ, ਮੇਰੇ ਹੱਥ ਖੜੇ ਹੀ ਓ, ਮੇਰੇ ਕੋਲ ਨੀ ਸਾਂਭੀ ਜਾਂਦੀ। ਇਹ ਸ਼ਦੈਣ ਨੂੰ ਸਾਂਭਾਂ ਕਿ ਜਾਂ ਮੈਂ ਕੁੜੀ ਸਾਂਭਾਂ?
ਉਹ ਮਾਤਾ, ਮੈਂ ਸਾਂਭ ਲੂੰਗਾ, ਠੀਕ ਹੈ ਨਾ?
ਮੇਰੇ ਕੋਲ ਨੀ ਹੋਣਾ ਕੁਛ ਵੀ ਹੁਣ। ਸਾਂਭਦਾ ਫਿਰ ਜਾ ਕੇ ਸਾਂਭੀ ਜਾਂਦੀ ਆ ਤੇ।
ਮੈਂ ਸਾਂਭ ਲੈਣਾ, ਠੀਕ ਹੈ ਨਾ?
ਆਹੋ,
ਤੇ ਭਾਰੀ ਪੈ ਹੀ ਗਈ ਆ, ਉਹਨੂੰ ਛੱਡ ਦੇਣਾ ਹੁਣ?
ਤੇ ਛੱਡਣਾ ਹੀ ਪੈਣਾ ਵਾ, ਕੀ ਕਰਨਾ ਵਾ ਇਹਨੂੰ ਸ਼ਦੈਣ ਨੂੰ ਹੁਣ ਰੱਖ ਕੇ ਇੱਥੇ ਅਸੀਂ।
ਛੱਡਣਾ ਪੈਣਾ ਵਾ? ਮੈਂ ਤਾਂ ਨਹੀਂ ਛੱਡਣਾ, ਠੀਕ ਹੈ ਨਾ? ਤੁਸੀਂ ਸਾਂਭਣੀ ਸਾਂਭੋ, ਨਹੀਂ ਸਾਂਭਣੀ ਨਾ ਸਾਂਭੋ, ਮੈਂ ਆਪੇ ਸਾਂਭ ਲੂੰਗਾ। ਸੰਦੀਪ, ਕੀ ਕਰਨ ਡਈ ਆ?
ਸਾਂਭਣਾ ਫਿਰ ਜਾ ਕੇ, ਮੇਰੇ ਕੋਲ ਨੀ ਸਾਂਭੀ ਜਾਂਦੀ।
ਛੱਡੋ ਮੇਰੇ ਰਜਾਈ।
ਰਜਾਈ ਛੱਡੋ, ਦੇਣੀ ਹੋ ਗਈ ਇੱਕ ਵਾਰੀ ਤੂੰ ਬਹਿਰ ਮੰਨ। ਭਾਈ, ਸੰਦੀਪ ਦੇ ਨਾ ਹਾਲਾਤ ਹੁਣ ਜ਼ਿਆਦਾ ਖਰਾਬ ਹੋ ਗਏ ਆ।
ਅੱਛਾ।
ਹੁਣ ਤੇ ਮੰਮੀ ਨੂੰ ਨਹੀਂ ਪਛਾਣਦੀ, ਮੰਮੀ ਨੂੰ ਵੀ ਧੱਕੇ ਮਾਰੀ ਜਾਂਦੀ, ਤੂੰ ਕੌਣ ਵਾ?
ਤੇ ਦਵਾਈ ਦਿੱਤੀ ਓਦਾਂ?
ਉਹ ਸਭ ਕੁਝ ਦਿੱਤਾ ਭਾਜੀ।
ਹੂੰ।
ਮੈਂ ਤੁਹਾਨੂੰ ਇਦਾਂ ਕਹਿਣ ਡਿਆ ਸੀ ਵੀ ਤੁਸੀਂ ਆ ਕੇ ਨਾ ਦੋ ਚਾਰ ਦਿਨ ਇੱਥੇ ਲੈ ਜਾਓ।
ਚਲੋ ਕੋਈ ਗੱਲ ਨਹੀਂ, ਮੈਂ ਆਉਣਾ ਵਾ ਤੇ ਫਿਰ ਲੈ ਜਾਣਾ ਇਹਨੂੰ ਆਣ ਕੇ।
ਆ ਜਾਓ ਆ ਜਾਓ, ਪਤਾ ਕੀ ਗੱਲ ਵਾ, ਬੜਾ ਔਖਾ ਹੋਇਆ ਪਿਆ ਵਾ। ਹੁਣ ਮੈਂ ਕੁੜੀ ਨੂੰ ਸਾਂਭਾਂ, ਸੰਦੀਪ ਨੂੰ ਸਾਂਭਾਂ, ਕਿਹਨੂੰ ਕਿਹਨੂੰ ਸਾਂਭਾਂ?
ਚੱਲ ਤੁਸੀਂ ਏਦਾਂ ਕਰੋ, ਹਾਂ, ਉਹਨੂੰ ਦਵਾਈ ਦਵਾਈ ਦੇ ਕੇ ਨਾ ਰੈਸਟ ਵਾਲੀ ਤੇ ਉਹਨੂੰ ਸਵਾਲ ਦਿਓ, ਮੈਂ ਆਣ ਕੇ ਤੇ ਲੈ ਜਾਣਾ ਉਹਨੂੰ।
ਮੈਂ ਹੁਣੇ ਦਵਾਈ ਦੇ ਕੇ ਆਇਆ ਵਾਂ, ਤੁਸੀਂ ਜਲਦੀ ਆ ਜਾਓ, ਗੱਡੀ ਜਾ ਕੇ ਤੇ ਲੈ ਜਾਓ।
ਚਲੋ ਮੈਂ ਆਉਣਾ ਫਿਰ।
ਠੀਕ ਹੈ। ਉਹ ਚਲੋ ਉੱਥੇ ਲੈ ਜਾਣਗੇ ਤੇ ਵਧੀਆ ਹੀ ਆ, ਭਾਬੀ ਕੁੜੀ ਨੂੰ ਤੇ ਸਾਂਭ ਲੂਗੀ, ਇੱਥੇ ਕਿਹਨੇ ਸਾਂਭਣਾ ਵਾ? ਮੰਮੀ ਮੁੱਖ ਮੋੜੀ ਜਾਂਦੀ ਆ। ਇਹੋ ਹੱਲ ਵਾ, ਹੋਰ ਕੋਈ ਹੱਲ ਨਹੀਂ ਹੈਗਾ ਹੁਣ।
ਸੰਦੀਪ, ਆ ਜਾ। ਓਏ ਆਪਣਾ ਹੀ ਘਰ ਵਾ, ਕੀ ਵੇਖਣ ਡਈ ਆ?
ਮੈਂ ਨਹੀਂ ਜਾਣਾ ਇੱਥੇ, ਮੈਨੂੰ ਉੱਥੇ ਛੱਡ ਕੇ ਆਓ।
ਮੇਰੀ ਗੱਲ ਸੁਣ, ਤੈਨੂੰ ਮੈਂ ਉੱਥੇ ਵੀ ਕਿਹਾ ਸੀ ਨਾ ਵੀ ਤੈਨੂੰ ਮੈਂ ਚੀਜ਼ਾਂ ਖਾਣ ਨੂੰ ਦਊਂਗਾ, ਜੋ ਮੰਗੇਗੀ ਨਾ ਉਹ ਲਿਆ ਕੇ ਦਊਂਗਾ ਤੈਨੂੰ। ਆ ਜਾ।
ਅੱਛਾ, ਚੀਜ਼ੀ ਲੈ ਕੇ ਦੋਗੇ ਫਿਰ ਮੈਨੂੰ?
ਆਹੋ ਆ ਜਾ, ਅੰਦਰ ਰੱਖੀ ਆ ਮੈਂ ਚੀਜ਼ੀ, ਆ ਜਾ।
ਚਲੋ।
ਹਰਪਿੰਦਰ।
ਆ ਗਏ ਤੁਸੀਂ?
ਓਏ ਆਹੋ ਆ ਗਿਆ ਮੈਂ, ਮਹਾ ਲਿਆਂਦਾ ਉੱਥੋਂ ਇਹਨੂੰ।
ਸੰਦੀਪ ਆ ਗਈ ਆ?
ਮੈਂ ਨਹੀਂ ਰਹਿਣਾ ਇੱਥੇ, ਮੈਨੂੰ ਛੱਡ ਕੇ ਆਓ ਵੀ।
ਓਹੋ, ਇਹਨੂੰ ਖਾਣ ਨੂੰ ਦੇ, ਚੀਜ਼ਾਂ ਮੰਗਣ ਡਈ ਓ। ਅੰਦਰ ਰੱਖੀਆਂ ਵਾ ਨਾ।
ਚਲ ਆ ਅੰਦਰ, ਅੰਦਰ ਆ ਕੇ ਦਿੰਨੀ ਆ, ਜਾ।
ਮੈਂ ਨਹੀਂ ਜਾਣਾ।
ਆ ਜਾ ਅੰਦਰ ਤੇ ਆ ਜਾ। ਚੱਲ ਆ ਸੰਦੀਪ, ਬੜੀਆਂ ਚੀਜ਼ਾਂ ਵਾ ਅੰਦਰ ਖਾਣ ਵਾਸਤੇ, ਆ ਮੈਂ ਦਵਾਂ ਤੈਨੂੰ, ਆ ਜਾ।